ਸਤਿ ਸ਼੍ਰੀ ਅਕਾਲ ਮਿੱਤਰੋ, Fouji Farming channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਗੱਲ ਕਰਾਂਗੇ ਮਿਰਚਾਂ ਬਾਰੇ ਤੇ ਸਭ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਨੇ, ਨਵੀਆਂ ਅਪਲੋਡ ਵੀਡੀਓਆਂ ਦੇਖਣ ਲਈ ਅੱਗੇ ਤੋਂ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਅੱਗੇ ਸ਼ੇਅਰ ਵੀ ਕਰ ਦਿਆ ਕਰੋ। ਤੇ ਮਿਰਚਾਂ ਬਾਰੇ ਗੱਲ ਕਰਾਂਗੇ, ਮਿਰਚਾਂ ਦੀਆਂ ਕਿਸਮਾਂ ਬਾਰੇ ਤੇ ਇਸ ਦੀ ਲਵਾਈ ਤੜਾਈ ਤੋਂ ਲੈ ਕੇ ਇਸ ਦੇ ਮੁਨਾਫੇ ਬਾਰੇ ਤੇ ਇਸ ਦੇ ਵਿੱਚ ਕਿਹੜੀਆਂ ਬਿਮਾਰੀਆਂ ਦੀਆਂ ਦਿੱਕਤਾਂ ਆਉਂਦੀਆਂ ਹਨ ਤੇ ਆਪਾਂ ਨੂੰ ਕਿਹੜਾ ਯੂਰੀਆ ਡਾਈ ਕਿੰਨਾ ਪਾਉਣਾ ਚਾਹੀਦਾ ਹੈ। ਤੇ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਇਸ ਦੀਆਂ ਕਿਸਮਾਂ ਬਾਰੇ, ਜੋ ਕਿ ਪੰਜਾਬ ਦੇ ਵਿੱਚ ਲਗਭਗ ਆਮ ਲੱਗਦੀਆਂ ਹਨ, ਜਿਵੇਂ ਕਿ ਸਹਿਵਾ, ਯੂਨਾਈਟਿਡ ਬੀਜ 8407 ਤੇ CH2 ਆਦਿ। ਹੋਰ ਵੀ ਕਈ ਕਿਸਮਾਂ ਹਨ। ਜਿਵੇਂ ਕਿ ਨਵੰਬਰ ਤੋਂ ਲੈ ਕੇ 1 ਨਵੰਬਰ ਦੇ ਵਿੱਚ ਲੱਗ ਜਾਵੇ ਤਾਂ ਆਪਾਂ ਨੂੰ 5 ਤੋਂ 10 ਅਪ੍ਰੈਲ।